ਮੈਂ ਕਹਿਣ ਡਿਆ ਕਿ ਸਤਿ ਸ਼੍ਰੀ ਅਕਾਲ, ਠੀਕ ਠਾਕ?
ਸਤਿ ਸ਼੍ਰੀ ਅਕਾਲ। ਹਾਂਜੀ ਹਾਂਜੀ, ਵਧੀਆ, ਠੀਕ ਠਾਕ।
ਮੈਂ ਕਹਿਣ ਡਿਆ ਵੀ ਸਾਡੇ ਗੁਆਂਢੀ ਜਿਹੜੇ ਆ, ਉਹਨਾਂ ਨੇ ਬੜਾ ਕੰਮ ਗਲਤ ਕੀਤਾ ਕੱਲ੍ਹ।
ਅੱਛਾ।
ਤੇ ਉਹ ਰਾਕਟ ਡਿੱਗਾ ਸਾਡੀ ਪੈਲੀ ਵਿੱਚ।
ਹਾਂਜੀ ਹਾਂਜੀ।
ਤੇ ਅਸੀਂ ਜਦੋਂ ਪਹੁੰਚੇ ਉੱਥੇ, ਅਸੀਂ ਵੇਖਿਆ ਤੇ ਉਹ ਦੂਜੇ ਜਿਹਨਾਂ ਦੀ ਨਾਲ ਸਾਡੇ ਪੈਲੀ ਲੱਗਦੀ ਆ ਨਾ, ਉਹ ਲੈ ਗਏ ਚੁੱਕ ਕੇ।
ਉਹ ਕਿੱਦਾਂ ਲੈ ਗਏ?
ਤੇ ਉਹੀ ਗੱਲ ਇਸ ਤਰ੍ਹਾਂ ਗੱਲ ਚੰਗੀ ਥੋੜ੍ਹੀ ਆ, ਦੱਸੋ ਹਨਾ।
ਨਹੀਂ, ਇਹ ਤੇ ਗਲਤ ਹੈ।
ਇਹ ਤੇ ਕਿਸਮਤ ਦੀ ਗੱਲ ਹੈ। ਹੁਣ ਮੰਨ ਲਓ ਕੱਲ੍ਹ ਉਹਨਾਂ ਦੇ ਪੈਲੀ ਡਿੱਗ ਸਕਦਾ, ਸਾਡੀ ਡਿੱਗਾ ਤਾਂ ਸਾਡਾ ਹੀ ਨਾ।
ਹਾਂ, ਉਹ ਤੁਹਾਡਾ ਹੀ ਬਣਦਾ ਤੇ।
ਹਾਂ, ਤੇ ਕੱਲ੍ਹ ਉਹਨਾਂ ਨੇ ਉਹ ਕਬਾੜੀਏ ਨੂੰ ਵੇਚ ਕੇ ਤੇ ਸ਼ਾਮਾਂ ਨੂੰ ਉਹਨਾਂ ਪਾਰਟੀ ਪੂਰਟੀ ਕੀਤੀ ਉੱਥੇ ਆਪਣੀ ਬੰਬੀ ਤੇ ਹੀ।
ਹੂੰ। ਤੇ ਤੁਹਾਨੂੰ ਸੱਦਿਆ ਵੀ ਨਹੀਂ?
ਤੇ ਮੈਂ ਵੇਖਣ ਡਿਆ ਹਾਂ, ਮੈਂ ਕਿਹਾ ਵੀ ਆਹ ਚੰਗਾ ਕੰਮ ਹੀ ਦੱਸ।
ਹੂੰ।
ਮੇਰੇ ਸਾਹਮਣੇ ਕਬਾੜੀ ਆਇਆ ਤੇ ਲੈ ਗਿਆ ਰਾਕਟ।
ਨਹੀਂ, ਇਹ ਤੇ ਗੱਲ ਮਾੜੀ ਨਹੀਂ, ਉਹਦਾ ਤੁਹਾਡਾ ਹੀ ਬਣਦਾ ਸੀ ਤੇ।
ਹਾਂ।
ਹੂੰ।
ਨਹੀਂ, ਇਹ ਗੱਲ ਰੱਖਾਂਗੇ ਇਹਨੂੰ ਹੁਣ ਕਿ ਅੱਗੇ ਵਧਾਵਾਂਗੇ ਥੋੜ੍ਹਾ ਜਿਹਾ ਮੋਤਬਰ ਬੰਦਿਆਂ ਦੇ ਨਾਲ।
ਹੂੰ ਹੂੰ। ਬੰਦੇ ਇਕੱਠੇ ਕਰ ਲਓ ਤੁਸੀਂ ਕਿ।
ਵੀ ਹਾਂ, ਵੀ ਹੋਣਾ ਚਾਹੀਦਾ ਜਿਹਦੀ ਪੈਲੀ ਡਿੱਗਾ ਵੀ ਉਹਦਾ ਨਹੀਂ, ਉਹ ਕਿਉਂ ਚੁੱਕ ਕੇ ਲੈ ਜਾਣ ਬਈ।
ਹੂੰ। ਹਾਂ, ਬਿਲਕੁਲ ਬਿਲਕੁਲ। ਬਣਦਾ ਹੀ ਦਾ ਨਹੀਂ, ਏਦਾਂ ਚੁੱਕਣਾ ਤੇ ਚੋਰੀ ਹੋ ਗਈ ਕਿ।
ਹਾਂ,
ਹੂੰ।
ਤੇ ਇਸ ਕਰਕੇ ਨਾ ਥੋੜ੍ਹਾ।
ਤੁਸੀਂ ਆਪਣੀ ਰਾਖੀ ਰੱਖੋ ਨਾ, ਤੁਸੀਂ ਤੇ ਘਰੇ ਸੌਂ ਜਾਂਦੇ ਜੇ ਤੇ ਉਹ ਫਿਰ ਧਿਆਨ ਰੱਖਦੇ ਤੇ ਉਹਨਾਂ ਦੇ ਚੁੱਕੀ।
ਹਾਂ, ਨਹੀਂ ਨਹੀਂ, ਹੁਣ ਉੱਦਣ ਦੇ ਉੱਥੇ ਹੀ ਆ, ਪੈਲੀ 'ਚ ਹੀ ਆ।
ਆਹੋ, ਤੁਸੀਂ ਸਾ- ਸਾਰਾ ਟੱਬਰ ਉੱਥੇ ਸਾਰੇ ਪਾਸੇ ਧਿਆਨ ਰੱਖੋ ਆਪਣਾ।
ਹਾਂ ਹਾਂ, ਨਹੀਂ ਹੁਣ ਉੱਥੇ ਉੱਥੇ ਹੀ ਰਹਿੰਦੇ ਆ ਤੇ ਉੱਥੇ ਹੀ ਵਹਿੰਦੇ ਰਹਿੰਦੇ ਆ।
ਹਾਂ, ਡਿੱਗਦਾ ਮੈਂ ਤੇ ਕਹਿੰਦਾ ਡਿੱਗਣ ਦੇ ਉਹ ਤੋਂ ਉੱਦਾਂ ਹੀ ਪੁੱਛ ਲਓ ਉਹਨੂੰ।
ਹਾਂ, ਉਹ ਭਾਜੀ ਕਿੱਥੇ ਡਿੱਗਣ ਡੇ ਰੋਜ਼, ਉਹ ਤੇ ਕਿਸਮਤ ਚੰਗੀ ਉਦਣ ਡਿੱਗਾ ਉਹ। ਉਹ ਟੋਆ ਪਿਆ ਸਾਡੀ ਪੈਲੀ 'ਚ, ਸਬੂਤ ਆ ਪੂਰੇ।
ਹੂੰ। ਟੋਆ ਤੁਹਾਡੀ ਸੁੱਟ ਟੋਆ ਤੁਹਾਡੀ ਗਲੀ 'ਚ ਪੈ ਗਿਆ ਤੇ ਚੁੱਕ ਕੇ ਉਹ ਲੈ ਗਏ।
ਹਾਂ, ਚੁੱਕ ਕੇ ਉਹ ਲੈ ਗਏ ਦੱਸ।
ਹੂੰ, ਇਹ ਤੇ ਮਾੜੀ ਗੱਲ।
ਅਸੀਂ ਤੇ ਵੇਖਣ ਡੇ, ਰਾਤੀ ਵੇਖੇ ਹੀ ਆਉਣ ਡੇ ਸੀ ਦੋ ਤਿੰਨ ਥੱਲੇ ਨੂੰ, ਪਰ ਪਤਾ ਨਹੀਂ ਕੀ ਗੱਲ, ਉਹ ਲੰਘ ਗਏ ਗਾਂਹ ਹੀ ਅੱਗੇ।
ਹਾਂਜੀ।
ਤੇ ਅਸੀਂ ਤੇ ਬਥੇਰਾ ਉਹਨਾਂ ਨੂੰ ਥੋੜ੍ਹਾ ਜਿਹਾ ਇਸ਼ਾਰਾ ਇਸ਼ੂਰਾ ਕੀਤਾ ਵੀ ਇੱਧਰ ਖਲੋਤਾ ਸਾਡੀ ਪੈਲੀ 'ਚ ਡਿੱਗ।
ਹੂੰ ਹੂੰ। ਤੁਸੀਂ ਆਪਣਾ ਤੁਸੀਂ ਆਪਣਾ ਉਹ ਲੈ ਕੇ ਨਾ ਲੰਮੇ ਲੰਮੇ ਢੀਂਆਂ ਦੇ ਟਾਂਗੇ ਢੁੰਗੇ ਜੇ
ਆਹੋ,
ਤੇ ਉੱਥੇ ਰਾਖੀ ਰੱਖੋ ਤੁਸੀਂ ਆਪਣੀ।
ਬਾਂਸ ਜੇ ਲੈ ਕੇ ਵੀ ਇਹਨੂੰ ਕੋਈ ਨੀਵਾਂ ਨਾਵਾਂ ਹੋਵੇ ਤੇ ਉਹਨੂੰ ਆਪਣਾ ਖਿੱਚ ਕੇ ਉੱਧਰ ਕਰ ਲੇ।
ਉੜਦਾ ਉੜਦਾ ਉਹਦਾ ਹੀ ਉੜਦਾ ਹੀ ਲੁੱਟ ਲਓ।
ਹੂੰ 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 ਹੂੰ। ਤੇ ਕੱਲ੍ਹ ਉਹਨਾਂ ਨਾ ਬੰਬੀ ਤੇ ਆਪਣਾ ਉਹ ਵਾਹਵਾ ਮਹਿੰਗਾ ਵਿਕਿਆ ਹੋਣਾ, ਤੇ ਲੋਹਾ ਹੀ ਬੜਾ ਮਹਿੰਗਾ, ਲੋਹਾ ਕਹਿੰਦੇ ਬੜਾ ਵਧੀਆ ਸੀ ਉਹਦਾ।
ਆਵੇ ਜੇ ਪੁਰਜੇ ਪਰਜੇ ਬਣੇ ਹੁੰਦੇ ਆ, ਤਾਂਬੇ ਤੁੰਬੇ ਹੁੰਦੇ ਵਿੱਚ, ਤਾਂਬੇ ਦੇ ਬਣੇ ਹੁੰਦੇ।
ਹਾਂ, ਤੇ ਉਹਦੇ ਕੱਲ੍ਹ ਉਹਨਾਂ ਪੂਰੀ ਮਹਿਫਲ ਲਾਈ ਸੀ ਇੱਥੇ।
ਹਾਂਜੀ। ਹੂੰ ਹੂੰ। ਅੱਛਾ।
ਤੇ ਪਰ ਗੱਲ ਮਾੜੀ ਆ ਦੇਖੋ ਜਿਸ ਤਰ੍ਹਾਂ ਵੀ ਆ ਨਾ।
ਨਹੀਂ, ਇਹ ਤੇ ਗੱਲ ਕਦੇ ਬਾਈ ਚਾਂਸ ਕਦੇ ਕਿਸਮਤ ਨਾਲ ਕਿਤੇ ਲੜਾਈ ਲੱਗ ਪਈ।
ਹਾਂ, ਤੇ ਸਾਈਂ ਤੇ ਜਿੰਨਾ ਚਿਰ ਨੂੰ ਪਹੁੰਚਿਆ ਨਾ, ਉਹਨਾਂ ਚਿਰ ਨੂੰ ਚੁੱਕ ਕੇ ਲੈ ਗਏ ਸੀ।
ਹੂੰ ਹੂੰ।
ਸਾਨੂੰ ਦੱਸਿਆ ਦੂਜਿਆਂ ਨੇ ਲਾਗੇ ਜੋ ਦੁਨੀਆ ਦੀ ਪੈਲੀ ਦਾ, ਉਹ ਆਂਹਦੇ ਕਿ ਭਾਈ ਤੁਹਾਡੀ ਪੈਲੀ 'ਚ ਡਿੱਗਾ ਆ ਤੇ ਉਹ ਲੈ ਗਏ ਚੁੱਕ ਕੇ।
ਹੂੰ ਹੂੰ। ਨਹੀਂ ਤਾਂ ਮੇਰਾ ਮੇਰਾ ਵੀ ਕੋਈ ਮਸਲਾ ਹੱਲ ਕਰੋ ਨਾ। ਮੈਂ ਮਤਲਬ ਮੰਨ ਲਓ ਜਿਸ ਤਰ੍ਹਾਂ ਮੇਰੀ ਪੈਲੀ ਠੇਕੇ ਤੇ ਹੁਣ
ਆਹੋ ਆਹੋ, ਹਾਂ ਹਾਂ ਹਾਂ।
ਪੈਲੀ ਡਿੱਗਦੀ ਆ ਤੇ ਉਹ ਹੁਣ ਮੇਰਾ ਹੋਊਗਾ ਕਿ ਉਹਦਾ ਹੋਊਗਾ ਜਿਹਦੇ ਕੋਲ ਠੇਕੇ ਤੇ ਆ?
ਦੇਖੋ, ਬਣਦਾ ਤੇ ਠੇਕੇ ਵਾਲੇ ਦਾ ਹੀ ਆ ਹੁਣ, ਜਿਹੜਾ ਵਾਹੁਣ ਡਿਆ, ਜਿਹੜਾ ਮਿਹਨਤ ਕਰਨ ਡਿਆ ਆ।
ਹੂੰ।
ਤੇ ਜੇ ਤੁਸੀਂ ਪੈਲੀ ਦੇ ਨਹੀਂ ਦਿੱਤੀ ਉਹਨੇ ਫਿਰ।
ਨਹੀਂ, ਉਹ ਥੋੜ੍ਹੀ ਬੀਜਿਆ ਥੋੜ੍ਹੀ ਉਹਨੇ, ਉਹਨੇ ਮਿਹਨਤ ਥੋੜ੍ਹੀ ਕੀਤੀ ਉਹ 'ਚ ਕੋਈ, ਉਹ ਬੀਜਿਆ ਥੋੜ੍ਹੀ ਕਿਤੇ ਰੱਖ ਵੀ ਉੱਗ ਪਿਆ ਉਹਦੇ 'ਚ। ਉਹ ਤੇ ਉਹ ਜਿਹੜੀ ਚੀਜ਼ ਉੱਗੂ ਉਹ ਉਹਦੀ ਉਹਦੀ ਹੈ ਨਾ, ਜਿਹੜੀ ਤੁਹਾਡੇ ਕੀ ਉਹ ਉਹ ਉਹਦੀ ਕਿੱਦਾਂ ਹੋਈ?
ਚਲੋ ਤੁਸੀਂ ਵੈਸੇ ਅੱਧਾ ਅੱਧਾ ਕਰ ਸਕਦੇ ਹੋ, ਚਲੋ ਉਹਦਾ ਵੀ ਕੁਛ ਨਾ ਕੁਛ ਬਣਦਾ ਹੀ ਹੈ ਵਿਚਾਰੇ ਦਾ। ਹੁਣ ਜਿਹੜਾ ਉਹਦੀ ਪੈਲੀ ਵੀ ਤੇ ਉੱਥੇ ਫਸਲ ਵੀ ਤੇ ਖਰਾਬ ਹੁੰਦੀ ਹੈ ਜੋ ਡਿੱਗਦਾ ਫਿਰ ਥੋੜ੍ਹਾ ਬਹੁਤਾ।
ਹੂੰ।
ਆਹੋ, ਚਲੋ ਇਹਨਾਂ ਤੋਂ ਇਹਨਾਂ ਤੇ ਹੋ ਸਕਦਾ, ਚਲੋ ਅੱਧਾ ਅੱਧਾ ਤੇ ਕਰਨਾ ਪੈਣਾ।
ਹਾਂ, ਅੱਧਾ ਅੱਧਾ ਕਰ ਸਕਦੇ ਆ।
ਹੂੰ।
ਹਾਂ, ਪਰ ਆਹ ਜਿਹੜਾ ਇਸ ਤਰ੍ਹਾਂ ਚੁੱਕ ਕੇ ਲੈ ਜਾਣਾ ਤੇ ਇਹ ਤੇ ਗੱਲ ਠੀਕ ਨਹੀਂ ਆ।
ਠੀਕ। ਇਹ ਤੇ ਪਹਿਲਾਂ ਇਹ ਤੇ ਪਹਿਲਾਂ ਫਿਰ ਕਾਗਜ਼ ਕੋਈ ਲਿਖਣਾ ਪਊਗਾ ਦਾ ਵੀ ਜੇ ਮੰਨ ਲਓ ਵੀ ਇਸ ਤਰ੍ਹਾਂ ਤੇ ਰਾਗ ਰੂਗ ਡਿੱਗਦਾ, ਲੜਾਈ ਲੱਗਦੀ ਤੇ।
ਉਹਨੇ ਰੋਜ਼ ਥੋੜ੍ਹਾ ਡਿੱਗਣ ਡੇ ਤੇ ਹੁਣ ਲੜਾਈ ਲੱਗੀ ਤਾਂ ਡਿੱਗਣ ਡੇ ਆ। ਉਹ ਡਰੋਨ ਦੇ ਡਰੋਨ ਦੇ ਹਾਂ, ਡਰੋਨ ਤੇ ਹੈਗੇ ਛੋਟੇ ਜਿਹੇ, ਉਹਨਾਂ ਦਾ ਨਹੀਂ ਮਿਲਦਾ ਕੁਛ ਵੀ।
ਆਹੋ, ਉਹੀ ਕਿ ਹੁਣ ਗਾਂਹ ਤੋਂ ਲਿਖਿਆ ਕਰਾਂਗੇ ਨਾ ਫਿਰ ਲੜਾਈ ਦਾ ਕੀ ਪਤਾ।
ਆੜੇ ਦੂਜੇ ਆ ਨਾ ਥੋੜ੍ਹੇ ਰਾਕਟ ਜਿਹੇ ਲੰਮੇ ਲੰਮੇ, ਇਹ ਤਾਂ ਵਾਹਵਾ ਇਹਦੇ ਹੈਗੇ ਵੀਹ ਵੀਹ ਪੱਚੀ ਪੱਚੀ ਕਿੱਲੋ ਦੇ ਆ ਤੇ ਵਾਹਵਾ ਮਹਿੰਗੇ ਵਿਕਦੇ ਆ।
ਹੂੰ। ਹੂੰ। ਹਾਂ। ਹੂੰ।
ਉਹ ਤੇ ਕਬਾੜੀਏ ਤੇ ਹੁਣ ਪੈਲੀਆਂ ਵਿੱਚ ਤੁਰੇ ਫਿਰਦੇ ਆ ਤੇ ਵੀ ਸਾਨੂੰ ਕੋਈ ਵੇਚੇ।
ਆਹੋ, ਤੇ ਨਾਲ ਉਹ ਵੀ ਕਹਿੰਦੇ ਨੇ ਪਹਿਲਾਂ ਤੇ ਪਹਿਲਾਂ ਨਿਸ਼ਾਨ ਪੂਰਾ ਵੇਚ ਤੇ ਹੁਣ ਕਹਿੰਦੇ ਰਾਕਟ ਵੇਚ।
ਹਾਂ ਹਾਂ, ਪੂਰਾ ਹੋਕਾ ਦੇਣ ਡੇ ਉੱਥੇ, ਬੰਬ ਵੇਚ ਲਓ, ਰਾਕਟ ਵੇਚ ਲਓ, ਡਰੋਨ ਵੇਚ ਲਓ, ਇਸ ਤਰ੍ਹਾਂ ਕਰਕੇ ਕੱਲ੍ਹ ਘੁੰਮਣ ਡੇ ਉੱਥੇ।
ਹੂੰ ਹੂੰ। ਅੱਛਾ।
ਹਾਂ।
ਹੂੰ।
ਹੂੰ
ਠੀਕ ਹੈ।
ਠੀਕ। ਚਲੋ ਫਿਰ ਕੋਈ ਨਹੀਂ ਕਰਦੇ ਹਾਂ।
ਚਲੋ ਦੱਸਿਓ ਤੁਸੀਂ ਜੇ ਆਉਣਾ ਪਿਆ ਤਾਂ ਮੈਂ ਆ ਜਾਊਂਗਾ, ਜੇ ਬੰਦੇ ਬੰਦੇ ਇਕੱਠੇ ਕਰਨੇ ਤੇ ਦੱਸ ਦਿਓ ਜੀ, ਕੋਈ ਗੱਲ ਨਹੀਂ।
ਠੀਕ। ਹਾਂ, ਨਹੀਂ ਨਹੀਂ ਕਰਾਂਗੇ, ਇਸ ਤਰ੍ਹਾਂ ਥੋੜ੍ਹੀ ਆ ਕਿ ਗੱਲ ਕੋਈ ਹੋਇਆ ਕੱਲ੍ਹ ਨੂੰ ਫਿਰ ਹੈ ਨਾ ਹੋਰ ਇੱਥੇ ਤੋਂ ਇਸ ਤਰ੍ਹਾਂ।
ਹਾਂਜੀ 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 ਕਰਾਂਗੇ, ਤੁਹਾਡੇ ਦੀ ਗੱਲ ਕਰਨੀ ਪੈਣੀ ਹੈ ਹੁਣ ਤੁਸੀਂ।
ਆਹ।
ਹਾਂਜੀ।